ਵਕਫ ਅਮੈਂਡਮੈਂਟ ਐਕਟ ਦੋ ਹਜ਼ਾਰ ਪੱਚੀ ਜਿਵੇਂ ਹੀ ਬਣਿਆ ਹੈ, ਉਸ ਤੋਂ ਬਾਅਦ ਪੂਰੇ ਭਾਰਤ ਵਿੱਚ ਮੁਸਲਿਮ ਭਾਈਚਾਰੇ ਦੇ ਲੋਕ ਸੜਕਾਂ ਤੇ ਆ ਗਏ ਹਨ। ਇਸੇ ਕੜੀ ਦੇ ਵਿੱਚ ਵੱਡੇ ਵੱਡੇ ਪ੍ਰੋਟੈਸਟ ਹੋ ਰਹੇ ਹਨ। ਅੱਜ ਨਾਭਾ ਦੇ ਵਿੱਚ ਜੁਮੇ ਦੀ ਨਮਾਜ਼ ਤੋਂ ਬਾਅਦ ਮੁਸਲਿਮ ਭਾਈਚਾਰੇ ਦੇ ਲੋਕ ਅਤੇ ਹੋਰ ਜਥੇਬੰਦੀਆਂ ਇਕੱਠੀਆਂ ਹੋਈਆਂ, ਜਿਨ੍ਹਾਂ ਨੇ ਰੱਜ ਕੇ ਕੇਂਦਰ ਸਰਕਾਰ ਵਿਰੁੱਧ ਨਾਅਰੇਬਾਜ਼ੀ ਕੀਤੀ ਅਤੇ ਇਹ ਐਕਟ ਵਾਪਸ ਲੈਣ ਦੀ ਅਪੀਲ ਕੀਤੀ। ਉਹਨਾਂ ਕਿਹਾ ਕਿ ਇਹ ਐਕਟ ਅ, ਸਿਰਫ ਮੁਸਲਮਾਨ ਭਾਈਚਾਰੇ ਲਈ ਨਹੀਂ, ਅਜਿਹੇ ਮਾਰੂ ਐਕਟ ਸਿੱਖਾਂ, ਬੋਧੀਆਂ, ਜੈਨੀਆਂ ਅਤੇ ਹੋਰ ਘੱਟ ਗਿਣਤੀਆਂ ਲਈ ਵੀ ਆ ਸਕਦੇ ਹਨ, ਇਸ ਲਈ ਇਸ ਦਾ ਵਿਰੋਧ ਕਰਨਾ ਜ਼ਰੂਰੀ ਹੈ।
ਸਾਡੀ ਨਾਭਾ ਸ਼ਹਿਰ ਦੇ ਨਿਵਾਸੀਆਂ ਨੂੰ ਅਪੀਲ ਹੈ ਕਿ ਜਿਸ ਤਰ੍ਹਾਂ ਪਹਿਲਾਂ ਜਿਹੜੇ ਸੰਘਰਸ਼ਾਂ ਦੇ ਵਿੱਚ ਅਸੀਂ ਇਕੱਠੇ ਰਲ ਮਿਲ ਕੇ ਲੜੇ ਆ, ਤਾਂ ਇਹ ਜਿਹੜਾ ਅਟੈਕ ਹੈ, ਜਿਹੜਾ ਇਹ ਸੈਂਟਰ ਗਵਰਨਮੈਂਟ ਦਾ, ਇਹ ਕਿਸੇ ਇੱਕ ਧਰਮ ਦੇ ਉੱਪਰ ਅਟੈਕ ਨਹੀਂ ਹੈਗਾ, ਕਿਸੇ ਖਾਸ ਧਰਮ ਦੇ ਉੱਪਰ, ਇਹ ਸਾਰੇ ਧਰਮਾਂ ਉੱਪਰ ਅਟੈਕ ਹੈ। ਅੱਜ ਜੇ ਇਹ ਮੁਸਲਿਮ ਕਮਿਊਨਿਟੀ ਦੇ ਉੱਪਰ ਅਟੈਕ ਹੋ ਰਿਹਾ ਹੈ, ਤਾਂ ਕੱਲ੍ਹ ਨੂੰ ਸਿੱਖਾਂ ਉੱਪਰ ਵੀ ਕੀਤਾ ਜਾ ਸਕਦਾ ਹੈ, ਈਸਾਈਆਂ ਉੱਪਰ ਵੀ ਕੀਤਾ ਜਾ ਸਕਦਾ ਹੈ। ਤਾਂ ਸਾਡੀ ਨਾਭੇ ਦੇ ਭਾਈਚਾਰੇ ਨੂੰ ਇਹ ਹੈ ਕਿ ਅਸੀਂ ਰਲ ਮਿਲ ਕੇ ਇੱਕ ਪਲੇਟਫਾਰਮ ਤੇ ਇਕੱਠੇ ਹੋ ਕੇ, ਜਿਹੜਾ ਸਾਡੇ ਦੇਸ਼ ਦਾ ਨਾਅਰਾ ਹੈ ਕਿ ਗੰਗਾ ਜਮਨਾ ਤਹਿਜ਼ੀਬ ਦੇ ਮੁਤਾਬਕ ਇਕੱਠੇ ਹੋ ਕੇ ਅਸੀਂ ਇਸ ਦੇ ਉੱਪਰ ਲੜੀਏ ਤੇ ਇਸ ਜਿਹੜਾ ਇਹ ਐਕਟ ਹੈ, ਇਹਨੂੰ ਐਕਟ ਨੂੰ ਰੱਦ ਕਰਾਈਏ ਸਿਰੇ ਤੋਂ, ਤਾਂ ਜੋ ਜਿਸ ਤਰ੍ਹਾਂ ਕਿਸਾਨਾਂ ਦਾ ਜਿਹੜਾ ਬਿੱਲ ਸੀਗਾ ਉਹ ਰੱਦ ਹੋਇਆ ਸੀਗਾ, ਉਸੇ ਤਰ੍ਹਾਂ ਜਿਹੜਾ ਇਹ ਬਿੱਲ ਹੈ, ਇਹਨੂੰ ਵੀ ਐਕਟ ਨੂੰ ਰੱਦ ਸਰਕਾਰ ਸਿਰੇ ਤੋਂ ਰੱਦ ਕਰ ਦੇ।
ਦੇਖੋ, ਪ੍ਰਸ਼ਾਸਨ ਲੋਕਲ ਜਾਂ ਸਟੇਟ ਲੈਵਲ ਦੀ ਤਾਂ ਇੱਕ ਇਸ਼ੂ ਹੈਗਾ ਕਿ ਸਟੇਟ ਇਸ ਨੂੰ ਜਿਹੜਾ ਇਹ ਉਹਨਾਂ ਨੇ ਕੇਂਦਰ ਸਰਕਾਰ ਨੇ ਬਿੱਲ ਬਣਾਇਆ, ਬਿੱਲ ਪਾਸ ਹੋ ਗਿਆ, ਕਾਨੂੰਨ ਬਣ ਗਿਆ, ਇਸ ਨੂੰ ਆਪਣੀ ਸਟੇਟ 'ਚ ਲਾਗੂ ਨਾ ਕਰੇ। ਜਿਵੇਂ ਇੱਥੋਂ ਸਟੇਜ ਤੋਂ ਬੋਲਿਆ ਜਾ ਰਿਹਾ ਕਿ ਬਾਕੀ ਸਟੇਟਾਂ ਨੇ ਰੱਦ ਕਰਿਆ, ਪੱਛਮੀ ਬੰਗਾਲ ਹੋਵੇ ਜਾਂ ਝਾਰਖੰਡ ਹੋਵੇ। ਸੋ ਪੰਜਾਬ ਸਰਕਾਰ ਨੂੰ ਵੀ ਇਹੀ ਚਾਹੀਦਾ ਵੀ ਆਪਣਾ ਸਟੈਂਡ ਤੇ ਕਲੀਅਰ ਕਰੇ ਕਿ ਉਹ ਬਾਕੀ ਮੁੱਦਿਆਂ ਦੀ ਤਰ੍ਹਾਂ, ਤਿੰਨ ਸੌ ਸੱਤਰ ਵਾਲੇ ਇਸ਼ੂ ਦੀ ਤਰ੍ਹਾਂ ਜਾਂ ਬਾਕੀ ਜਿਹੜੇ ਲੋਕਾਂ ਦੇ ਵਿਰੋਧ 'ਚ ਕਾਨੂੰਨ ਆਏ ਨੇ, ਉਹ ਬੀਜੇਪੀ ਸਰਕਾਰ ਨਾਲ ਖੜਦੀ ਰਹੀ ਆ, ਕਿ ਇਸ ਕਾਨੂੰਨ ਦੇ ਜਿਹੜਾ ਹੈਗਾ ਉਸ ਦੇ ਵੀ ਪੱਖ 'ਚ ਹੀ ਆ ਜਾਂ ਵਿਰੋਧ 'ਚ ਆ। ਜੇਕਰ ਉਹ ਪੱਖ 'ਚ ਆ ਤਾਂ ਉਸ ਨੂੰ ਲੋਕਾਂ ਦਾ ਵਿਰੋਧ ਦਾ ਸਾਹਮਣਾ ਕਰਨਾ ਪਊਗਾ, ਨਹੀਂ ਜੇਕਰ ਵਿਰੋਧ 'ਚ ਆ ਤਾਂ ਫਿਰ ਖੁੱਲ੍ਹ ਕੇ ਫੈਸਲਾ ਲਵੇ ਕਿ ਉਹ ਇਸ ਕਾਨੂੰਨ ਨੂੰ ਪੰਜਾਬ ਦੇ ਵਿੱਚ ਲਾਗੂ ਨਹੀਂ ਹੋਣ ਦੇਵੇਗਾ।
ਕੋਸ਼ਿਸ਼ ਕੀਤੀ ਗਈ, ਜਿਹੜੇ ਲੇਬਰ ਕੋਡ, ਲੇਬਰ ਕਾਨੂੰਨ ਬਣੇ ਹੋਏ ਤੇ ਕਿਰਤ ਕਾਨੂੰਨ ਬਣੇ ਹੋਏ ਤੇ ਉਹਨਾਂ ਨੂੰ ਤੋੜ ਕੇ ਚਾਰ ਕੋਡ ਬਣਾਏ ਗਏ। ਮਜ਼ਦੂਰਾਂ ਦੀ ਦਿਹਾੜੀ ਦਾ ਜਿਹੜਾ ਟਾਈਮ ਉਹ ਬਾਰਾਂ ਘੰਟੇ ਜਿਹੜਾ ਕਰ ਦਿੱਤਾ ਗਿਆ। ਬਹੁਤ ਸਾਰੀਆਂ ਫੈਕਟਰੀਆਂ ਦੇ ਵਿੱਚ ਹੁਣ ਉਹ ਲਾਗੂ ਹੋਣਾ ਸ਼ੁਰੂ ਹੋ ਗਿਆ। ਜਿਹੜਾ ਕੋਈ ਉੱਥੋਂ ਉਹਨਾਂ ਨੂੰ ਕੋਈ ਮ- ਮਤਲਬ ਉਹਦੇ ਕਾਨੂੰਨ ਦੇ ਮੁਤਾਬਕ ਸਕੀਮਾਂ ਮਿਲਦੀਆਂ ਸੀ, ਉਹ ਸਾਰੀਆਂ ਖਤਮ ਕਰਤੀਆਂ। ਉਸੇ ਕਰੋਨਾ ਕਾਲ ਦੇ ਅੰਦਰ ਇਹ ਖੇਤੀ ਦੇ ਜਿਹੜੇ ਤਿੰਨ ਕਾਨੂੰਨ ਲੈ ਕੇ ਆਏ, ਜਿਹਦੇ ਨਾਲ ਕਿਸਾਨਾਂ ਦੀ ਜਿਹੜੀਆਂ ਜ਼ਮੀਨਾਂ ਦੇ ਉੱਤੇ ਅਡਾਨੀਆਂ ਅੰਬਾਨੀਆਂ ਨੂੰ ਕਿਵੇਂ ਕਾਬਜ਼ ਕਰਵਾਇਆ ਜਾਵੇ, ਮੋਦੀ ਸਰਕਾਰ ਉਹ ਲੈ ਕੇ ਆਈ। ਤੇ ਹੋਰ ਬਹੁਤ ਸਾਰੇ ਜਿਹੜੇ ਨਵੇਂ-ਨਵੇਂ ਕਾਨੂੰਨ, ਨਵੀਆਂ-ਨਵੀਆਂ ਪਾਲਿਸੀਆਂ ਲੈ ਕੇ ਆ ਰਹੀ ਆ ਤੇ ਆਪਣੇ ਅੰਡਾਨੀ ਅੰਬਾਨੀ ਨੂੰ ਕਿਵੇਂ ਅਮੀਰ ਕੀਤਾ ਜਾ ਸਕਦਾ, ਕਿਵੇਂ ਇੱਥੋਂ ਘੱਟ ਗਿਣਤੀਆਂ ਨੂੰ ਜਿਹੜਾ ਉਹ ਖਦੇੜਿਆ ਜਾ ਸਕਦਾ, ਮੁਸਲਿਮ ਭਾਈਚਾਰੇ ਨੂੰ ਕਿਵੇਂ ਜਿਹੜਾ ਉਹ ਅੱਤਵਾਦੀ ਘੋਸ਼ਿਤ ਕੀਤਾ ਜਾ ਸਕਦਾ, ਕਿਵੇਂ ਦੇਸ਼ ਨੂੰ ਜਿਹੜਾ ਉਹ ਪੁਲਿਸ ਸਟੇਟ ਦੇ ਵਿੱਚ ਬਦਲਿਆ ਜਾ ਸਕਦਾ। ਇਸ ਕਰਕੇ ਹਰ ਤਬਕੇ ਨੂੰ ਜਿਹੜਾ ਉਹ ਮੋਦੀ ਸਰਕਾਰ ਕੁਚਲਣ ਲੱਗੀ ਹੋਈ ਆ। ਉਹ ਇਹ ਚਾਹੁੰਦੀ ਹੈਗੀ ਕਿ ਹਿੰਦੂਆਂ ਦੇ ਵਿੱਚ ਅਸੀਂ ਮੁਸਲਮਾਨਾਂ ਦੇ ਖਿਲਾਫ ਪ੍ਰਚਾਰ ਕਰਕੇ ਉਹਨਾਂ ਦੀ ਜਿਹੜੀ ਵੋਟ ਬੈਂਕ ਆ ਉਹਨੂੰ ਤਿਆਰ ਕਰ ਲਈਏ। ਉਹ ਇੱਥੇ ਕਹਿੰਦੇ ਨੇ ਕਿ ਮਨੂ ਸਿਮਰਤੀ ਲਾ ਕੇ ਜਿਹੜਾ ਇੱਥੋਂ ਦਾ ਹੁਣ ਵਾਲਾ ਸੰਵਿਧਾਨ ਹੈਗਾ, ਇਹਨੂੰ ਖਤਮ ਕਰਕੇ ਇੱਥੇ ਮਨੂ ਸਿਮਰਤੀ ਜਿਹੜੀ ਆ ਲਾਗੂ ਕਰਨੀ ਹੈਗੀ। ਦਲਿਤਾਂ ਨੂੰ ਜਿਹੜਾ ਪੈਰ ਦੀ ਜੁੱਤੀ ਦੁਬਾਰਾ ਬਣਾਇਆ ਜਾ ਸਕੇ, ਔਰਤਾਂ ਨੂੰ ਪੈਰ ਦੀ ਜੁੱਤੀ ਬਣਾਇਆ ਜਾ ਸਕੇ, ਮੋਦੀ ਸਰਕਾਰ ਦਾ ਭਰਾਵੋ ਉਸ ਪਾਸੇ ਨੂੰ ਚੱਲੀ ਹੋਈ ਹੈਗੀ। ਇਸ ਕਰਕੇ ਇਸ ਸਰਕਾਰ ਨੂੰ ਹਰਾਉਣਾ ਕੱਲਾ ਨਾ ਤਾਂ ਮੁਸਲਮ ਭਾਈਚਾਰੇ ਦੇ ਹੱਥ ਦੇ ਵਿੱਚ ਆ, ਨਾ ਕੱਲੇ ਮਜ਼ਦੂਰਾਂ ਦੇ ਹੱਥ ਦੇ ਵਿੱਚ ਆ, ਨਾ ਕੱਲੇ ਜਿਹੜਾ ਕਿਸਾਨਾਂ ਦੇ ਹੱਥ ਦੇ ਵਿੱਚ ਆ, ਨਾ ਕਿਸੇ ਹੋਰ ਤਬਕੇ ਦੇ ਹੱਥ ਦੇ ਵਿੱਚ ਆ। ਇਹਨੂੰ ਹਰਾਉਣ ਵਾਸਤੇ ਸਾਡੇ ਸਾਰੇ ਭਾਈਚਾਰੇ ਦੇ ਲੋਕਾਂ ਨੂੰ ਇਹ ਗੱਲਾਂ ਮਨਾਂ ਦੇ ਵਿੱਚੋਂ ਕੱਢ ਦੇ ਕੱਢ ਕੇ ਕਿ ਉਹ ਤਾਂ ਸਿੱਖ ਨੇ, ਮੈਂ ਨਹੀਂ ਉਹਨਾਂ ਨਾਲ ਤੁਰਦਾ, ਉਹ ਤਾਂ ਮੁਸਲਮਾਨ ਨੇ, ਮੈਂ ਤਾਂ ਉਹਨਾਂ ਦੇ ਖਿਲਾਫ, ਉਹਨਾਂ ਦੇ ਹੱਕ ਦੇ ਵਿੱਚ ਮੈਂ ਨਹੀਂ ਜਾਂਦਾ ਹੈਗਾ। ਇਸ ਕਰਕੇ ਸਾਨੂੰ ਜਿੰਨਾ ਚਿਰ ਅਸੀਂ ਸਾਰੇ ਇਕੱਠੇ ਹੋ ਕੇ, ਇਕਮੁੱਠ ਹੋ ਕੇ ਉਸ ਹਕੂਮਤ ਦੇ ਖਿਲਾਫ ਨਹੀਂ ਡਟਦੇ, ਜਿਵੇਂ ਕਿਸਾਨ ਅੰਦੋਲਨ ਦੇ ਵਿੱਚ ਬੱਚੇ ਬੱਚੇ ਨੇ ਯੋਗਦਾਨ ਪਾ ਕੇ ਉਸ ਅਡਾਨੀ ਅੰਬਾਨੀ ਦੇ ਜਿਹੜੇ ਖੇਤੀ ਕਾਨੂੰਨ ਲੈ ਕੇ ਆਈ ਸੀ ਸਰਕਾਰ, ਉਹਨਾਂ ਨੂੰ ਮਗਰ ਧੱਕਿਆ, ਉਸੇ ਤਰ੍ਹਾਂ ਦੀ ਮੁਹਿੰਮ ਦੀ ਜਿਹੜਾ ਦੁਬਾਰਾ ਲੋੜ ਹੈਗੀ। ਇੱਥੇ ਬਹੁਤ ਸਾਰੇ ਲੋਕ ਜਦੋਂ ਧਾਰਾ ਤਿੰਨ ਸੌ ਸੱਤਰ ਤੋੜੀ ਆ ਕਸ਼ਮੀਰ ਦੇ ਅੰਦਰ, ਜਦੋਂ ਉਸ ਨੂੰ ਮਿਲਟਰੀ ਸਟੇਟ ਬਣਾਇਆ ਗਿਆ, ਤਾਂ ਇੱਥੇ ਇਹ ਨਾਅਰੇ ਜਿਹੜੇ ਬੜੇ ਬੁਲੰਦ ਕੀਤੇ ਗਏ ਕਿ ਅਸੀਂ ਉੱਥੋਂ ਪਰੀਆਂ ਵਿਆਹ ਕੇ ਲਿਆਇਆ ਕਰਾਂਗੇ, ਤੇ ਉਹ ਲੋਕ ਅੱਜ ਜਿਹੜਾ ਸੌ ਰੁਪਏ ਲੀਟਰ ਪੈਟਰੋਲ ਪਵਾਉਣ ਤੋਂ ਵੀ ਮੁਹਤਾਜ ਹੋਏ ਹੋਏ ਨੇ, ਜਿਹੜੇ ਕਹਿੰਦੇ ਤੇ ਕਿ ਅਸੀਂ ਉੱਥੋਂ ਜਿਹੜਾ ਪਰੀਆਂ ਵਿਆਹ ਕੇ ਲੈ ਕੇ ਆਇਆ ਕਰਾਂਗੇ। ਇਹ ਖਤਮ ਹੋਣਾ ਚਾਹੀਦਾ। ਜਿਹੜਾ ਸਰਕਾਰ ਦੇ ਮੋਢੇ ਨਾਲ ਮੋਢਾ ਜੋੜ ਕੇ ਖੜੇ ਹੋਏ ਉਹ ਨੌਜਵਾਨ, ਉਹਨਾਂ ਨੂੰ ਵਰਗਲਾ ਕੇ ਗਲਤ ਜਿਹੜੀ ਦਿਸ਼ਾ ਦਿੱਤੀ ਗਈ, ਅੱਜ ਉਹਨਾਂ ਨੌਜਵਾਨਾਂ ਨੂੰ ਦੰਗਈ ਬਣਾਇਆ ਜਾ ਰਿਹਾ ਹੈਗਾ, ਉਹਨਾਂ ਨੂੰ ਮਸਜਿਦਾਂ ਤੇ ਹਮਲੇ ਕਰਨ ਲਈ ਕਿਹਾ ਜਾ ਰਿਹਾ, ਉਹਨਾਂ ਨੂੰ ਸਕੂਲਾਂ ਦੇ ਅਧਿਆਪਕਾਂ ਦੇ ਉੱਤੇ, ਜਿਹੜੇ ਕੋਈ ਲੋਕ ਪੱਖੀ ਗੱਲ ਕਰਦੇ ਨੇ, ਉਹਨਾਂ ਦੇ ਉੱਤੇ ਜਿਹੜਾ ਹਮਲਾ ਕਰਨ ਲਈ ਕਿਹਾ ਜਾ ਰਿਹਾ ਹੈਗਾ। ਇਸ ਕਰਕੇ ਸਰਕਾਰ ਹੈ ਜਿਹੜੀ, ਉਹਦਾ ਰਵੱਈਆ ਹੈਗਾ ਕਿ ਅਸੀਂ ਜਿਵੇਂ ਜਰਮਨੀ ਦੇ ਅੰਦਰ ਉਹਨੇ ਹਿਟਲਰ ਨੇ ਕੀਤਾ ਸੀਗਾ ਕਿ ਗੈਸ ਦੇ ਚੈਂਬਰਾਂ ਦੇ ਅੰਦਰ ਬੰਦ ਕੀਤੇ ਲੋਕ, ਗੈਸ ਦੇ ਚੈਂਬਰਾਂ ਦੇ ਵਿੱਚ ਵਾੜ ਵਾੜ ਕੇ ਮਾਰੇ ਗਏ। ਉੱਥੇ ਨਾ ਤਾਂ ਉਹਨਾਂ ਨੇ ਕੋਈ ਹੋਰ ਧਿਰ ਦਾ ਬਖਸ਼ਿਆ, ਨਾ ਕੋਈ ਉੱਥੇ ਕਮਿਊਨਿਸਟ ਬਖਸ਼ਿਆ, ਨਾ ਕੋਈ ਜਿਹੜਾ ਘੱਟ ਗਿਣਤੀ ਬਖਸ਼ਿਆ। ਲਗਾਤਾਰ ਫੌਜ ਦੇ ਨਾਲ ਉਹਨਾਂ ਦੇ ਹੱਕਾਂ ਨੂੰ ਕੁਚਲਿਆ ਤੇ ਕਾਰਪੋਰੇਟ ਨੂੰ ਜਿਹੜਾ ਉਹ ਮੁਨਾਫਾ ਦੇਣ ਲਈ ਸਾਰੇ ਕਾਨੂੰਨ ਆ ਜਿਹੜੇ, ਸਾਰੀਆਂ ਤਾਕਤਾਂ ਆਪਦੇ ਹੱਥ ਦੇ ਵਿੱਚ ਲੈ ਕੇ ਗਈ। ਉਸੇ ਤਰ੍ਹਾਂ ਹੁਣ ਜਿਹੜਾ ਇੰਡੀਆ ਦੇ ਵਿੱਚ ਹੋ ਰਿਹਾ ਹੈਗਾ।